ਲਓ ਜੀ, ਅੱਜ ਆਪਾਂ ਬਣਾਈ ਹੈ ਜੀ ਨਾਰੀਅਲ ਦੀ ਬਰਫੀ, ਬਹੁਤ ਹੀ ਵਧੀਆ ਤੇ ਸੌਫਟ ਸੌਫਟ, ਕੋਈ ਜ਼ਿਆਦਾ ਸਮਾਨ ਨਾਲ ਨਹੀਂ, ਘਰ ਦੇ ਪਏ ਸਮਾਨ ਨਾਲ ਬਣਾਈ ਹੈ। ਤੇ ਇਹ ਕਿਸ ਇਹ 'ਚ ਕਿ ਆਪਾਂ ਕੀ ਕੀ ਸਮਾਨ ਪਾਇਆ, ਇਹ ਕਿਸ ਤਰ੍ਹਾਂ ਬਣਾਈ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਵੀਡੀਓ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਮਿਠਾਈ ਦੀ ਰੈਸਪੀ ਲੈ ਕੇ ਆਏ ਜੀ। ਜਿਹੜੀ ਮਿਠਾਈ ਬਣਾਵਾਂਗੇ ਉਹ ਸਾਉਣ ਮਹੀਨੇ 'ਚ ਹੀ ਬਣਾਈ ਜਾਂਦੀ ਹੈ ਔਰ ਰੱਖੜੀ ਤੇ ਵੀ ਬਾਹਰੋਂ ਲੈ ਕੇ ਆਉਣ ਨਾਲ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਆਪਣੇ ਭਰਾਵਾਂ ਨੂੰ ਆਪਾਂ ਬਣਾ ਰੱਖੜੀ ਬੰਨ੍ਹਣ ਵੇਲੇ ਖਵਾ ਸਕਦੇ ਹਾਂ ਤੇ ਬਹੁਤ ਹੀ ਵਧੀਆ ਤੇ ਸਭ ਦੀ ਫੇਵਰਟ ਮਿਠਾਈ ਹੈ ਉਹ। ਤੇ ਚਲੋ ਜੀ, ਵੀਡੀਓ ਕਰਦੇ ਸਟਾਰਟ ਜੀ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ ਮਿਠਾਈ ਬਣਾਵਾਂਗੇ ਉਹ ਆਪਾਂ ਨਾਰੀਅਲ ਦੀ ਬਰੌਦੇ ਦੀ ਬਣਾਵਾਂਗੇ, ਮਤਲਬ ਕਿ ਨਾਰੀਅਲ ਦਾ ਕੋਕੋਨਟ ਪਾਊਡਰ ਜਿਹੜਾ ਹੁੰਦਾ ਉਹ ਤੋਂ ਹੀ ਬਣਾਵਾਂਗੇ। ਤੁਸੀਂ ਕੱਚਾ ਨਾਰੀਅਲ ਵੀ ਲੈ ਸਕਦੇ ਹੋ ਤੇ ਜਿਹੜਾ ਬੁਰਾਦਾ ਨਾਰੀਅਲ ਦਾ ਇਹ ਵੀ ਮਿਲ ਜਾਂਦਾ ਮਾਰਕੀਟ ਤੋਂ ਆਸਾਨੀ ਤਰੀਕੇ ਨਾਲ। ਇਹ ਇਹਦੀ ਆਪਾਂ ਬਰਫੀ ਬਣਾਵਾਂਗੇ। ਇੱਕ ਕੌਲੀ ਨਾਰੀਅਲ ਦਾ ਬੁਰਾਦਾ ਲੈਤਾ ਸੀ ਤੇ ਇੱਕ ਕੌਲੀ ਹੀ ਚੀਨੀ ਲੈਤੀ ਸੀ। ਜਿਹੜਾ ਮਿੱਠਾ ਪਾਵਾਂਗੇ ਉਹ ਆਪਣੇ ਸਵਾਦ ਅਨੁਸਾਰ ਪਾ ਸਕਦੇ ਆਪਾਂ ਤੁਸੀਂ। ਤੇ ਬਾਕੀ ਆਪਾਂ ਪਾਵਾਂਗੇ ਮਲਾਈ, ਇਲਾਇਚੀ ਪਾਊਡਰ, ਥੋੜਾ ਫੂਡ ਕਲਰ ਤੇ ਡੈਕੋਰੇਟ ਲਈ ਵਰਕ ਔਰ ਦੋ ਗਲਾਸ ਦੁੱਧ ਦੇ। ਆਪਾਂ ਦੋ ਗਲਾਸ ਦੁੱਧ ਦੇ ਪਾ ਬਣਾਵਾਂ ਦੁੱਧ ਨਾਲ ਬਰਫੀ ਬਣਾਵਾਂਗੇ। ਤੇ ਇਹ ਇਹ ਦੁੱਧ ਗਰਮ ਕਰਿਆ ਹੋਇਆ, ਹੁਣੀ ਗਰਮ ਕਰਕੇ ਹਟਿਆ, ਤੇ ਆਪਾਂ ਦੋ ਗਲਾਸ ਮਿਣ ਕੇ ਪਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਦੁੱਧ ਪਹਿਲਾਂ ਪਾ ਦੇਣੇ ਕੜਾਹੀ 'ਚ ਤੇ ਗੈਸ ਹਜੇ ਬੰਦ ਹੈ। ਤੇ ਦੂਸਰੀ ਵਾਰ ਇੱਕ ਗਲਾਸ ਦੁੱਧ ਦਾ ਗਲਾਸ ਹੋਰ ਪਾਵਾਂਗੇ ਆਪਾਂ। ਦੋ ਗਲਾਸ ਦੁੱਧ ਨਾਲ ਬਣਾਵਾਂਗੇ ਆਪਾਂ ਮਿਠਾਈ ਤੇ ਗੈਸ ਚਲਾਵਾਂਗੇ। ਲੋ ਜੀ, ਦੁੱਧ ਤਾਂ ਪਹਿਲਾਂ ਵੀ ਗਰਮ ਹੀ ਸੀ, ਉਬਾਲੀ ਆਈ ਹੋਈ ਸੀ ਤੇ ਥੋੜਾ ਜਿਹਾ ਹੋਰ ਗਰਮ ਹੋ ਗਿਆ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਮਿੱਠਾ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਕਿ ਵੱਧ ਘੱਟ ਖਾਂਦੇ ਹੋ। ਤੇ ਆਪਾਂ ਹੁਣ ਚੀਨੀ ਨੂੰ ਆਪਾਂ ਖੋਰਾਂਗੇ ਚੰਗੀ ਤਰ੍ਹਾਂ ਤੇ ਦੁੱਧ ਨੂੰ ਆਪਾਂ ਉਹ ਤਾਂ ਪਕਾਉਣਾ ਹੈ ਕਿ ਜਿਹੜੇ ਅੱਧਾ ਰਹਿ ਜੇ, ਮਤਲਬ ਕਿ ਐ ਪਕਾਈ ਜਾਵਾਂਗੇ ਤੇ ਚੀਨੀ ਵੀ ਆਪਣੀ ਘੁਲ ਜੂ ਤੇ ਇੱਕ ਟਰਾਂਸਪੇਰੈਂਟ ਜਿਹਾ ਬਣ ਜੂ ਬਿਲਕੁਲ, ਉਹਨਾਂ ਟਾਈਮ ਆਪਾਂ ਪਕਾਵਾਂਗੇ। ਲੋ ਜੀ, ਦੁੱਧ ਨੂੰ ਦੋ ਤਿੰਨ ਉਬਾਲੀਆਂ ਆ ਚੁੱਕੀਆਂ ਨੇ ਤੇ ਦੁੱਧ ਦੇਖੋ ਜਿਹੜਾ ਮਿੱਠਾ ਸੀ ਉਹ ਵੀ ਖੁਰ ਚੁੱਕਿਆ ਤੇ ਦੁੱਧ ਵੀ ਦੇਖੋ ਬਿਲਕੁਲ ਪਹਿਲਾਂ ਨਾਲੋਂ ਥੋੜਾ ਜਿਹਾ ਘਟ ਗਿਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਨਾਰੀਅਲ ਦਾ ਬੁਰਾਦਾ। ਇਹਨੂੰ ਇਹ 'ਚ ਪਾ ਕੇ ਚੰਗੀ ਤਰ੍ਹਾਂ ਫਿਰ ਪਕਾਵਾਂਗੇ।
ਲੋ ਜੀ, ਨਾਰੀਅਲ ਦਾ ਬੁਰਾਦਾ ਪਾਉਣ ਤੋਂ ਬਾਅਦ ਦੇਖੋ ਥੋੜਾ ਸੰਘਣਾ ਵੀ ਹੋ ਗਿਆ ਤੇ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ। ਅਗਰ ਤੁਹਾਨੂੰ ਮਤਲਬ ਕਿ ਐਂ ਲੱਗੇ ਵੀ ਦੁੱਧ ਥੋੜਾ ਸਾਡਾ ਵੱਧ ਹੈ ਤੇ ਨਾਰੀਅਲ ਦਾ ਬੁਰਾਦਾ ਘੱਟ ਹੈ, ਤਾਂ ਤੁਸੀਂ ਹੋਰ ਵੀ ਪਾ ਸਕਦੇ ਹੋ, ਥੋੜੀ ਜਿਹੀ ਕੁਆਂਟੀਟੀ ਵਧਾ ਸਕਦੇ ਹੋ ਨਾਰੀਅਲ ਦੇ ਬੁਰਾਦੇ ਦੀ। ਲੋ ਜੀ, ਦੇਖੋ ਨਾਰੀਅਲ ਦੇ ਪਾਊਡਰ ਨੇ ਸਾਰਾ ਦੁੱਧ ਨੂੰ ਸੋਕ ਲਿਆ ਤੇ ਦੇਖੋ ਬਿਲਕੁਲ ਕਿੰਨਾ ਸਮੂਥ ਬਣਿਆ, ਸੌਫਟ ਸੌਫਟ ਬਿਲਕੁਲ, ਬਿਨਾਂ ਘਿਓ ਤੋਂ। ਕੋਈ ਘਿਓ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਨਾਰੀਅਲ ਦੇ ਪਾਊਡਰ ਹੁੰਦਾ ਜਿਹੜਾ, ਉਹ 'ਚ ਖੁਦ ਵੀ ਦੇਖੋ ਘਿਓ ਹੁੰਦਾ ਹੀ ਹੈ, ਤੇਲ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਫਲੇਵਰ ਲਈ ਇੱਥੋਂ ਅੱਧਾ ਕੁ ਚਮਚ ਇਲਾਇਚੀ ਪਾਊਡਰ, ਮਤਲਬ ਕਿ ਚੌਥਾ ਹਿੱਸਾ ਸਮਝੋ, ਕਿਉਂਕਿ ਆਪਾਂ ਜਿਹੜਾ ਨਾਰੀਅਲ ਪਾਊਡਰ ਬਰਫੀ ਬਣਾ ਰਹੇ ਹਾਂ ਉਹ ਥੋੜੀ ਘੱਟ ਬਣਾ ਰਹੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਇਹਨੂੰ ਨਾਰੀਅਲ ਦੀ ਬਰਫੀ ਨੂੰ ਥੋੜਾ ਸੌਫਟ ਬਣਾਉਣ ਲਈ ਆਪਾਂ ਪਾਵਾਂਗੇ ਇਹ 'ਚ ਮਲਾਈ, ਘਰ ਦੀ ਤਾਜ਼ੀ ਮਲਾਈ ਪਾਵਾਂਗੇ ਇਹ 'ਚ। ਅਗਰ ਤੁਸੀਂ ਮਲਾਈ ਨਹੀਂ ਪਾਉਣੀ, ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ ਅਗਰ ਤੁਹਾਡੇ ਕੋਲ ਹੈਗਾ, ਪਰ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਘਰੋਂ ਆਪਾਂ ਘਰ ਦੇ ਸਮਾਨ ਨਾਲ ਹੀ ਬਰਫੀ ਬਣਾਉਣੀ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਮਲਾਈ ਨੂੰ ਪਾ ਕੇ। ਲੋ ਜੀ, ਮਿਕਸ ਕਰਨ ਤੋਂ ਬਾਅਦ ਸਾਰੇ ਚੀਜ਼ਾਂ ਤੇ ਆਪਾਂ ਪਾਵਾਂਗੇ। ਤੁਸੀਂ ਐਵੇਂ ਵਾਈਟ ਬਰਫੀ ਵੀ ਬਣਾ ਸਕਦੇ ਹੋ ਤੇ ਕੋਈ ਕਲਰ ਫੂਡ ਕਲਰ ਹੁੰਦਾ ਉਹ ਵੀ ਪਾ ਸਕਦੇ ਹੋ। ਮੈਂ ਗ੍ਰੀਨ ਕਲਰ ਪਾਉਂਗੀ। ਚਮਚੇ ਦੀ ਡੰਡੀ ਨਾਲ ਇੱਕ ਸਾਈਡ ਤੋਂ ਤੁਸੀਂ ਕਲਰ ਪਾ ਸਕਦੇ ਹੋ। ਕਲਰ ਤੁਸੀਂ ਕੋਈ ਵੀ ਪਾ ਸਕਦੇ ਹੋ, ਲੱਡੂ ਵਾਲਾ ਰੰਗ ਵੀ ਪਾ ਸਕਦੇ ਹੋ ਜਾਂ ਕੋਈ ਵੈਸੇ ਸਿੰਪਲ ਰੱਖਣਾ ਜਾਂ ਸਿੰਪਲ ਵੀ ਪਾ ਸਕਦੇ ਹੋ, ਗ੍ਰੀਨ ਕਲਰ ਵੀ ਪਾ ਸਕਦੇ ਹੋ। ਤੇ ਆਪਾਂ ਪਾ ਗ੍ਰੀਨ ਕਲਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਸਭ ਚੀਜ਼ਾਂ ਨੂੰ ਮਿਕਸ ਕਰ ਲਿਆ ਤੇ ਦੇਖੋ ਨਾਰੀਅਲ ਦਾ ਬੁਰਾਦਾ ਜਿਹੜਾ ਆਪਾਂ ਬਰਫੀ ਬਣਾਈ ਹੈ ਕਿੰਨੀ ਸੌਫਟ ਬਣੀ ਹੈ, ਦੇਖਣ ਕਿੰਨੀ ਸ਼ਾਈਨੀ ਬਣੀ ਹੈ। ਤੇ ਆਪਾਂ ਹੁਣ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਕੜਾਹੀ ਨੂੰ ਉਤਾਰ ਲਾਂਗੇ ਥੱਲੇ। ਲਓ ਜੀ, ਕੜਾਹੀ ਨੂੰ ਥੱਲੇ ਉਤਾਰ ਲਿਆ ਸੀ ਤੇ ਇੱਧਰ ਦੂਸਰੇ ਪਾਸੇ ਮੈਂ, ਤੁਸੀਂ ਕਿਸੇ ਵੀ ਬਰਤਨ 'ਚ, ਥਾਲ 'ਚ, ਪਲੇਟ 'ਚ ਜਮਾ ਸਕਦੇ ਹੋ, ਬਰਫੀ ਨੂੰ ਸੈੱਟ ਕਰ ਸਕਦੇ ਹੋ। ਤੇ ਤੇਲ ਲਗਾ ਲਿਆ ਮੈਂ, ਘਿਓ ਮਤਲਬ ਕਿ ਦੇਸੀ ਘਿਓ ਲਗਾ ਲਿਆ ਥੋੜਾ ਜਿਹਾ। ਤੇ ਇਹਨੂੰ ਆਪਾਂ ਹੁਣ ਜਿਹੜੀ ਬਰਫੀ ਨੂੰ ਆਪਾਂ ਇਹਦੇ 'ਚ ਆਪਾਂ ਕੱਢ ਦਾਂਗੇ ਤੇ ਸੈੱਟ ਕਰਾਂਗੇ। ਲਓ ਜੀ, ਆਪਾਂ ਇਹਦੇ 'ਚ ਕੱਢਤਾ ਥਾਲ 'ਚ ਤੇ ਆਪਾਂ ਜਿੰਨੀ ਕੁ ਮੋਟੀ ਪਰਤ ਪਤਲੀ ਕਾ ਬਣਾਉਣੀ ਹੈ ਉਸ ਸਾਈਜ਼ 'ਚ ਦੇਖ ਲਾਂਗੇ, ਸੈੱਟ ਕਰ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਬਿਲਕੁਲ ਸੈੱਟ ਕਰ ਲਈ। ਦਸ ਮਿੰਟ ਆਪਾਂ ਨੂੰ ਐਵੇਂ ਰੱਖ ਕੇ ਫਿਰ ਆਪਾਂ ਇਹਦੇ ਉੱਪਰ ਜਿਹੜੀ ਡੈਕੋਰੇਟ ਕਰਨੀ ਉਹ ਕਰਾਂਗੇ। ਲਓ ਜੀ, ਦਸ ਮਿੰਟਾਂ ਬਾਅਦ ਨਾ ਮੈਂ ਸੈੱਟ ਹੋ ਗਈ ਸੀ ਬਰਫੀ ਤੇ ਚਾਂਦੀ ਦਾ ਵਰਕ ਲਗਾਤਾ। ਅਗਰ ਤੁਹਾਡੇ ਕੋਲ ਹੈਗਾ ਤਾਂ ਲਗਾ ਦਿਓ, ਨਹੀਂ ਤਾਂ ਕੋਈ ਜ਼ਰੂਰਤ ਨਹੀਂ। ਕੋਈ ਵੀ ਡਰਾਈ ਫਰੂਟ ਆਪਾਂ ਲਗਾ ਸਕਦੇ ਹਾਂ। ਮੇਰੇ ਕੋਲ ਪਿਸਤੇ ਪਏ ਸੀ, ਮੈਂ ਪਿਸਤੇ ਆਪਾਂ ਲਗਾਵਾਂਗੇ। ਹਲਕਾ ਹਲਕਾ ਸੈੱਟ ਕਰ ਦਾਂਗੇ ਤੇ ਦੋ ਘੰਟੇ ਲਈ ਫਰਿੱਜ 'ਚ ਰੱਖ ਦਾਂਗੇ।
ਲਓ ਜੀ, ਦੋ ਘੰਟੇ ਹੋ ਚੁੱਕੇ ਨੇ ਤੇ ਆਪਣੀ ਬਰਫੀ ਦੇਖੋ ਬਿਲਕੁਲ ਸੈੱਟ ਹੋ ਚੁੱਕੀ ਆ ਤੇ ਬਿਲਕੁਲ ਸਹੀ ਹੈ। ਤੇ ਹੁਣ ਆਪਾਂ ਇਹਦੇ ਪੀਸ ਕਟਿੰਗ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਕਟਿੰਗ ਕਰਨ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵੀ ਜਿਹੜੀ ਆਪਣੀ ਬਰਫੀ ਬਣੀ ਆ ਕਿੰਨੀ ਸੌਫਟ ਬਣੀ ਹੈ, ਨਰਮ। ਲਓ ਜੀ, ਪਲੇਟ 'ਚ ਸਾਰੀ ਬਰਫੀ ਕਟਿੰਗ ਕਰਕੇ ਸਜਾ ਲਈ ਮੈਂ। ਦੇਖੋ ਕਿੰਨੀ ਸੋਹਣੀ ਬਣੇ ਤੇ ਕਿੰਨੀ ਵਧੀਆ। ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਘਰ ਦੇ ਪਏ ਸਮਾਨ ਨਾਲ ਹੀ ਆਪਾਂ ਬਰਫੀ ਬਣਾਈ ਆ। ਰੱਖੜੀ ਸਪੈਸ਼ਲ ਬਰਫੀ ਹੈ ਜੀ ਇਹ। ਹਰੇਕ ਭੈਣ ਆਪਣੇ ਵੀਰ ਲਈ ਬਣਾ ਕੇ ਲੈ ਕੇ ਜਾਵੇ ਤੇ ਮੈਂ ਵੀ ਮੇਰੇ ਭਰਾ ਲਈ ਬਣਾਈ ਹੈ, ਭਰਾਵਾਂ ਲਈ, ਤੇ ਉਹਨਾਂ ਨੂੰ ਵੀ ਬਹੁਤ ਪਸੰਦ ਹੈ। ਤੇ ਤੁਸੀਂ ਵੀ ਘਰ 'ਚ ਬਣਾਇਓ ਤੇ ਖਾਇਓ, ਸਾਰਿਆਂ ਨੂੰ ਖਵਾਇਓ। ਵੀਡੀਓ ਦੇਖ ਕੇ ਬਣਾਇਓ ਤੇ ਘਰ 'ਚ ਤੇ ਲਾਈਕ ਕਮੈਂਟ ਕਰ ਦਿਓ ਤੇ ਕੋਈ ਕਮੀ ਪੇਸ਼ੀ ਹੁੰਦੀ ਸਾਨੂੰ ਦੱਸਿਓ। ਤੇ ਵੀਡੀਓ ਦੇਖ ਕੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।